ਮਲਕੀਤ ਸਿੰਘ ਚੋਪੜਾ JABBOWAL ਆਯੂਰਵੈਦ ਹੈਲਥ ਕੇਅਰ ਸੈਂਟਰ, ਵੱਡਾ ਦੇਸੀ ਦਵਾਈਆਂ ਦਾ ਜਿਹੜਾ ਦਵਾਖਾਨਾ ਆ, ਉਹ ਵਿਸ਼ੇਸ਼ ਤੌਰ ਤੇ ਖੋਲ੍ਹਿਆ ਹੈਗਾ ਆ। ਬਹੁਤ ਹੀ ਦਵਾਈਆਂ ਦੀ ਵੱਡੀ ਲਿਸਟ ਜਿਹੜੀ ਹੈਗੀ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੋਵੇਗੀ। ਸ਼ਾਨਦਾਰ ਤਰੀਕੇ ਦੇ ਨਾਲ ਤਿਆਰ ਕੀਤੀਆਂ ਹੋਈਆਂ ਦੇਸੀ ਜੜੀਆਂ ਬੂਟੀਆਂ ਤੋਂ ਦਵਾਈਆਂ, ਜਿਹੜੀਆਂ ਕਿ ਪੁਰਾਣੀਆਂ ਬਿਮਾਰੀਆਂ ਨੂੰ ਠੀਕ ਕਰਦੀਆਂ ਨੇ। ਕਾਫੀ ਵੱਡੀ ਜਿਹੜੀ ਲਿਸਟ ਹੈਗੀ ਆ ਵਿਸ਼ੇਸ਼ ਤੌਰ ਤੇ ਆਈ ਆ। NAWANSHAHR ਰੇਲਵੇ ਸਟੇਸ਼ਨ ਦੇ ਬਿਲਕੁਲ ਨਜ਼ਦੀਕ ਗੁਜਰਪੁਰ ਕਲੋਨੀ ਦੇ ਵਿੱਚ ਇਹ ਦਵਾਖਾਨਾ ਖੁੱਲ੍ਹਿਆ ਹੈਗਾ। ਇਸ ਦਾ ਉਦਘਾਟਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ MLA ਸਾਹਿਬਾਨ ਡਾਕਟਰ ਨਛੱਤਰ ਜੀ ਪਹੁੰਚੇ ਨੇ। ਬਹੁਤ ਹੀ ਦਵਾਈਆਂ ਦੀ ਵੱਡੀ ਲਿਸਟ ਜਿਹੜੀ ਹੈਗੀ ਆ ਉਹ ਨਜ਼ਰ ਆਉਂਦੀ ਹੋਵੇਗੀ। 200 ਤੋਂ ਜ਼ਿਆਦਾ ਇਲਾਜ ਨੂੰ ਕਰਨ ਵਾਲੀਆਂ ਜੜੀਆਂ ਬੂਟੀਆਂ ਦੇ ਨਾਲ ਤਿਆਰ ਕੀਤੀਆਂ ਹੋਈਆਂ ਦਵਾਈਆਂ, ਵਿਸ਼ੇਸ਼ ਤੌਰ ਤੇ ਉਹਨਾਂ ਦਵਾਈਆਂ ਦੇ ਨਾਲ ਇਲਾਜ ਕਰਨ ਦੇ ਲਈ ਵੱਡੇ ਪੱਧਰ ਦੇ ਉੱਪਰ ਦਵਾਖਾਨਾ ਖੁੱਲ੍ਹਿਆ ਹੈਗਾ। ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR। NAWANSHAHR ਦੀ ਜੇ ਗੱਲ ਕਰੀਏ, NAWANSHAHR ਰੇਲਵੇ ਫਾਟਕ ਦੇ ਬਿਲਕੁਲ ਨਜ਼ਦੀਕ BANGA ਰੋਡ, ਬਹੁਤ ਹੀ ਮੁਹੱਲਾ ਨਜ਼ਦੀਕ ਗੁਜਰਪੁਰ ਕਲੋਨੀ ਦੇ ਵਿੱਚ ਮਲਕੀਤ ਸਿੰਘ ਚੋਪੜਾ ਆਯੁਰਵੈਦਿਕ ਵੱਡਾ ਦਵਾਖਾਨਾ ਖੁੱਲ੍ਹਿਆ ਹੈਗਾ। ਉਹਦਾ ਉਦਘਾਟਨ ਰਸਮੀ ਤੌਰ ਤੇ NAWANSHAHR ਦੇ ਬਹੁਤ ਹੀ ਸਤਿਕਾਰਯੋਗ MLA ਸਾਹਿਬਾਨ ਡਾਕਟਰ ਨਛੱਤਰ ਸਿੰਘ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਰੀਬਨ ਕੱਟ ਕੇ ਆਯੁਰਵੈਦਿਕ ਖਾਨੇ ਦਾ ਉਦਘਾਟਨ ਕੀਤਾ ਹੈਗਾ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਦੇ ਸਰੋਤਿਆਂ ਨੂੰ ਦਿਖਾਉਣ ਜਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਜਿਨ੍ਹਾਂ ਬਿਮਾਰੀਆਂ ਦਾ ਇਲਾਜ ਬਹੁਤ ਸਾਰੀਆਂ ਦਵਾਈਆਂ ਦੇ ਨਾਲ ਨਹੀਂ ਹੋ ਸਕਿਆ, ਉਹਨਾਂ ਸਾਰੀਆਂ ਹੀ ਬਿਮਾਰੀਆਂ ਦਾ ਤਕਰੀਬਨ ਤਕਰੀਬਨ ਜਿਹੜਾ ਇਲਾਜ ਹੈਗਾ ਵਾ, ਉਹ ਦੇਸੀ ਦਵਾਈਆਂ ਦੇ ਵਿੱਚ ਸਾਡੇ ਵੈਦ ਕਹਿ ਰਹੇ ਨੇ। ਸਾਡੇ ਉਹ ਪੀੜ੍ਹੀ ਜਿਹੜੀ ਬਜ਼ੁਰਗ ਪੀੜ੍ਹੀ ਹੈਗੀ ਆ, ਅਜੇ ਵੀ ਕੁਛ ਐਸੇ ਘਰੇਲੂ ਨੁਸਖੇ ਵਰਤਦੇ ਨੇ ਜਿਹੜੇ ਕਿ ਜੜੀਆਂ ਬੂਟੀਆਂ ਤੋਂ ਤਿਆਰ ਕੀਤੀਆਂ ਹੋਈਆਂ ਦਵਾਈਆਂ ਦੇ ਨਾਲ ਵਿਸ਼ੇਸ਼ ਤੌਰ 'ਤੇ ਇਲਾਜ ਕੀਤੇ ਜਾ ਸਕਦੇ ਹਨ। MLA ਸਾਹਿਬਾਨ ਡਾਕਟਰ ਨਛੱਤਰਪਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਔਰ DESH SEWAK ਦੇ ਸਾਰੇ ਸਤਿਕਾਰਯੋਗ ਸਰੋਤਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਬਹੁਤ ਬਹੁਤ ਹੀ ਸਤਿਕਾਰਯੋਗ JAGTAR Singh ji JABBOWAL, ਜਿਹੜੇ ਹਮੇਸ਼ਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਬਹੁਤ ਜਿਹੜੀ ਆ ਜਾਣਕਾਰੀ ਦਿੰਦੇ ਰਹਿੰਦੇ ਆ, ਉਹਨਾਂ ਦਾ ਵੀ ਧੰਨਵਾਦ।
ਜੀ। ਜੀ ਜੀ ਜੀ।
Thank
doctor ਸਾਹਿਬ, ਆਪਾਂ ਦੇਖੀਏ ਕਿ ਨਿੰਮ ਪੰਜਾਬ ਦੇ ਵਿੱਚ ਕੋਈ ਟਾਈਮ ਸਾ ਤਕਰੀਬਨ ਬਹੁਤ ਘਰ, ਭਾਵ ਕਿ ਇੱਕ ਘਰ ਛੱਡ ਕੇ ਜਾਂ ਦੋ ਘਰ ਛੱਡ ਕੇ ਹਰ ਮੁਹੱਲੇ ਦੇ ਵਿੱਚ ਕੱਚੇ ਘਰ ਹੋਇਆ ਕਰਦੇ ਸਨ। ਉਹਨਾਂ ਘਰਾਂ ਦੇ ਵਿੱਚ ਇੱਕ ਦਰਖਤ ਹੋਣਾ ਅਤੇ ਉਹਨਾਂ ਦਰਖਤਾਂ ਦੇ ਵਿੱਚ ਬਜ਼ੁਰਗਾਂ ਨੇ ਖਾਸ ਕਰਕੇ ਕਹਿਣਾ ਕਿ ਨਿੰਮ ਦਾ ਬੂਟਾ ਜ਼ਰੂਰ ਲਗਵਾਇਓ। ਉਹੀ ਨਿੰਮ ਅੱਜ ਕੱਲ੍ਹ ਟਿਊਬਾਂ ਦੇ ਵਿੱਚ ਆ ਗਈ, ਉਹੀ ਨਿੰਮ ਸਾਬਣਾਂ ਦੇ ਵਿੱਚ ਆ ਗਈ। ਜਿਹੜੇ ਦੇਸੀ ਦਵਾਖਾਨੇ ਨੇ ਇਹਨਾਂ ਜੜੀਆਂ ਬੂਟੀਆਂ ਤੋਂ ਤਿਆਰ ਕਰਕੇ ਵੱਡੇ ਵੱਡੇ ਸਰੀਰ ਦੇ ਜਿਹੜੇ ਰੋਗ ਹੈਗੇ ਉਹਨਾਂ ਨੇ ਖਤਮ ਕੀਤੇ ਆ। ਇਹਦੇ ਨਾਲ ਮੈਂ ਇੱਕ ਹੋਰ ਦਰਖਤ ਟਾਹਲੀ ਦੀ ਜੇ ਗੱਲ ਕਰਾਂ, ਟਾਹਲੀ ਇੱਕ ਐਸੀ ਹੈ ਕਿ ਜਿੰਨੇ ਮਰਜ਼ੀ ਸਰੀਰ ਦੀ ਗਰਮੀ ਹੋਵੇ, ਉਹਦਾ ਜੂਸ ਬਣਾ ਕੇ ਪੀਣ ਦੇ ਨਾਲ। ਅਰਜਨ ਇੱਕ ਐਸਾ ਦਰਖਤ ਹੈ ਕਿ ਉਹਦੀ ਸੱਕ ਜਿਹੜੀ ਹੈਗੀ ਆ ਹੁਣ ਉਹ ਛੋਟੇ ਛੋਟੇ ਪੈਕਟਾਂ ਦੇ ਵਿੱਚ ਆ ਗਈ ਆ। ਭਾਵ ਕਿ ਦੇਸੀ ਦਵਾਈਆਂ ਨੇ ਬਹੁਤ ਵੱਡੀ ਜਗ੍ਹਾ ਲਈ ਹੈ। ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਖੁੱਲ੍ਹੇ ਹੋਏ ਵੱਡੇ ਦਵਾਖਾਨੇ ਨੂੰ? ਜੀ
ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਮਲਕੀਤ ਸਿੰਘ ਜੀ ਚੋਪੜਾ ਸਾਹਿਬ, ਜਿਨ੍ਹਾਂ ਨੇ ਲੰਮਾ ਸਮਾਂ ਆਪਣਾ ਸਮਾਂ ਜਿਹੜਾ ਪੰਜਾਬ ਪੁਲਿਸ ਨੂੰ ਦਿੱਤਾ, ਪਰ ਉਹਨਾਂ ਦੀ ਇਹ ਸ਼ੌਂਕ ਸੀਗਾ ਕਿ ਦੇਸ਼ ਦੇ ਅੰਦਰ ਜੋ ਸਾਡੇ ਦੇਸ਼ ਦੇ ਅੰਦਰ ਆਯੁਰਵੈਦਿਕ ਸੀਗਾ, ਉਹ ਕਿਸੇ ਸਮੇਂ ਬਹੁਤ ਵੱਡੇ ਪੱਧਰ 'ਤੇ ਟਰੀਟਮੈਂਟ ਸਾਡੇ ਦੇਸ਼ 'ਚੋਂ।
ਜੀ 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 ਵਾਹ ਜੀ ਜੀ ਜੀ
ਮੈਂ ਜਦੋਂ ਤੁਸੀਂ ਰਿਸਰਚ ਕਰਦੇ ਹਾਂ, ਸਾਡੇ ਦੇਸ਼ ਦੇ ਅੰਦਰੋਂ ਆਯੁਰਵੈਦਿਕ ਬਹੁਤ ਵੱਡੇ ਮੁਲਕਾਂ 'ਚ ਗਿਆ, ਜਿਨ੍ਹਾਂ ਨੇ ਇਹਨੂੰ ਇੰਪਲੀਮੈਂਟ ਵੀ ਕੀਤਾ।
ਜੀ ਜੀ ਜੀ
ਪਰ ਸਾਡਾ ਦੇਸ਼ ਆ ਜਿਹੜਾ, ਉਹ ਦੂਜੀਆਂ ਸ਼ਕਤੀਆਂ ਦੇ ਮਗਰ ਲੱਗ ਕੇ ਐਲੋਪੈਥੀ ਵੱਲ ਨੂੰ ਵੱਡੇ ਪੱਧਰ 'ਤੇ ਚੱਲਿਆ।
ਜੀ ਜੀ ਜੀ
ਔਰ ਐਲੋਪੈਥੀ ਦੀ ਤੁਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਬਿਮਾਰੀਆਂ ਐਲੋਪੈਥੀ ਰਾਹੀਂ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ।
ਜੀ ਬਿਲਕੁਲ ਜੀ ਜੀ ਜੀ
ਜਦੋਂ ਉਹਨਾਂ ਨੂੰ ਦਬਾਉਂਦੇ ਆ, ਉਹ ਕਿਤੇ ਨਾ ਕਿਤੇ ਬਰਸਟ ਕਰਦੇ ਆ।
ਜੀ
ਉਹਨਾਂ ਦੇ ਨਾਲ ਅੱਜ ਕੱਲ੍ਹ ਬਹੁਤ ਘਾਤਕ ਬਿਮਾਰੀਆਂ, ਕੈਂਸਰ ਵਰਗੀਆਂ, ਜਿਹੜੀਆਂ ਸਾਡੇ ਸਰੀਰ ਦੇ ਅੰਦਰ ਹੀ ਆ, ਉਹਨਾਂ ਦੇ ਨਾਲ ਲੋਕ ਜਿਹੜੇ ਆ, ਚਾਹੇ ਕੋਈ ਕੀਮੋਥੈਰੇਪੀ ਕਰਾਉਂਦਾ, ਚਾਹੇ ਕੋਈ ਉਹਨੂੰ ਰੇਡੀਓਥੈਰੇਪੀ ਕਰਾਉਂਦਾ, ਉਹਦੇ ਨਾਲ ਜਿਹੜਾ ਲੋਕ ਲਾ ਇਲਾਜ ਹੋਏ ਆ।
ਜੀ ਜੀ ਜੀ
ਇਹ ਆਯੁਰਵੈਦਿਕ ਇੱਦਾਂ ਦਾ ਇੱਕ ਇੱਕ ਮੈਡੀਸਨ ਆ, ਇੱਕ ਇੱਦਾਂ ਦੀ ਦਵਾਈ ਆ, ਇੱਦਾਂ ਦਾ ਸਾਡੇ ਘਰ ਦੇ ਅੰਦਰ ਹੀ, ਜਿੱਦਾਂ ਤੁਸੀਂ ਨਿੰਮ ਦੀ ਗੱਲ ਕੀਤੀ ਆ, ਟਾਹਲੀ ਦੀ ਗੱਲ ਕੀਤੀ, ਕਿੱਕਰ ਦੀ ਗੱਲ ਕੀਤੀ, ਪਿੱਪਲ ਦੀ ਗੱਲ ਕੀਤੀ ਆ, ਬੋਹੜ ਦੀ ਗੱਲ ਕੀਤੀ ਆ, ਸ਼ਾਲ ਦੇ ਦਰਖਤ ਦੀ ਗੱਲ ਕੀਤੀ ਆ, ਇੱਦਾਂ ਹੁਣ ਨਿੰਬੂ ਆ, ਸੰਤਰਾ ਆ, ਸੇਬ ਆ, ਇਹ ਇੱਕ ਆਯੁਰਵੈਦਿਕ ਫਰੂਟ ਆ।
ਜੀ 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 ਜੀ, ਵਾਹ ਜੀ ਵਾਹ। ਜੀ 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 ਜੀ
ਜੇ ਅਸੀਂ ਇਹਨਾਂ ਨੂੰ ਪ੍ਰੋਪਰ ਲੈਂਦੇ ਰਹਾਂਗੇ, ਸਾਨੂੰ ਮੈਨੂੰ ਲੱਗਦਾ ਸਰੀਰ ਦੇ ਅੰਦਰ ਜਿੱਦਾਂ ਤੁਲਸੀ ਆ ਗਈ, ਜਵੈਣ ਆ ਗਈ, ਸੌਂਫ ਆ ਗਈ, ਜੀਰਾ ਆ ਗਿਆ, ਤੁਸੀਂ ਇਹਨਾਂ ਦਾ ਹੀ ਸੂਪ ਪੀਓ, ਮਤਲਬ ਜ਼ਰੂਰਤ ਹੀ ਨਹੀਂ ਹੈਗੀ ਤੁਹਾਨੂੰ ਹੋਰ ਤਰ੍ਹਾਂ ਦੇ ਚੀਜ਼ਾਂ ਪੀਣ ਦੀ।
ਜੀ ਜੀ, ਬਿਲਕੁਲ ਜੀ ਜੀ ਜੀ। ਡਾਕਟਰ ਸਾਹਿਬ, ਦੇਖੀਏ ਕਿ ਹਰ ਚੀਜ਼ ਦੇ ਅੰਦਰ ਇਹ ਸਾਡਾ ਆਯੁਰਵੈਦਿਕ ਛੁਪਿਆ ਹੋਇਆ। ਜੇ ਆਪਾਂ ਗੱਲ ਆਂਵਲੇ ਦੀ ਕਰੀਏ, ਦੇਖ ਲਓ ਆਂਵਲਾ ਸਰੀਰ ਵਾਸਤੇ ਰਾਮਬਾਣ ਹੈ। ਇਹਨਾਂ ਦਵਾਈਆਂ ਦੇ ਨਾਲ ਬਹੁਤ ਸਾਰੇ ਹਜ਼ਾਰਾਂ ਮਰੀਜ਼ ਠੀਕ ਕੀਤੇ ਹੈ। ਕਿਤੇ ਨਾ ਕਿਤੇ ਇਹਨਾਂ ਦਵਾਈਆਂ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਦੂਸਰੀਆਂ ਦਵਾਈਆਂ ਦੇ ਵਿੱਚ ਬਹੁਤ ਕੁਛ ਹੈਗਾ ਜਿਹੜਾ ਕਿ ਤਕਰੀਬਨ ਸਾਰਿਆਂ ਨੂੰ ਪਤਾ ਹੁੰਦਾ। ਕਿੰਨੀ ਕੁ ਲੋੜ ਹੈ ਇਹਨਾਂ ਦਵਾਈਆਂ ਦੇ ਨਾਲ, ਇਹਨਾਂ ਦਰਖਤਾਂ ਦੇ ਨਾਲ, ਇਹਨਾਂ ਬਨਸਪਤੀਆਂ ਦੇ ਨਾਲ ਜੁੜਨ ਦੀ?
ਕਿਉਂਕਿ ਅਸੀਂ ਕੀ ਸੋਚਦੇ ਹਾਂ ਨਾ, ਅਸੀਂ ਫਾਸਟ ਰਿਲੀਫ ਦੇਖਦੇ ਹਾਂ ਵੀ ਅਸੀਂ ਕੋਈ ਗੋਲੀ ਖਾਧੀ ਡਿਕਲੋਫੈਨਿਕ ਦੀ, ਉਹਨਾਂ ਦਰਦ ਠੀਕ ਹੋ ਗਿਆ, ਪਰ ਉਹ ਥੋੜ੍ਹੀ ਦੇਰ ਲਈ ਤਾਂ ਉਹਨਾਂ ਨੂੰ ਰਿਲੀਫ ਮਿਲ ਜਾਂਦਾ, ਪਰ ਲੰਮਾ ਸਮਾਂ ਜੇ ਤੁਸੀਂ ਜਾਣਾ, ਜਿੱਦਾਂ ਹੁਣ ਡਾਕਟਰ ਸਾਹਿਬ ਦਾ ਸ਼ੌਂਕ ਸੀਗਾ, ਇਹਨਾਂ ਨੇ ਲੋਕਾਂ ਨੂੰ ਸਹੀ ਦਿਸ਼ਾ ਵੱਲ ਲਾਉਣ ਦਾ, ਉਹਨਾਂ ਨੂੰ ਸਹੀ ਇਲਾਜ ਕਰਨ ਦਾ ਇਹਨਾਂ ਦਾ ਉਪਰਾਲਾ ਆ, ਜਦ ਕਿ ਰਿਟਾਇਰ ਆ, ਪਰਿਵਾਰ ਸੈੱਟ ਵਾ, ਮਤਲਬ ਇਹ ਸੇਵਾ ਵੱਲ, ਸੇਵਾ ਦੇ ਕਾਰਜ ਵੱਲ ਨੂੰ ਚੱਲੇ।
ਜੀ ਸਰ। ਜੀ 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 ਜੀ, ਵਾਹ ਜੀ ਵਾਹ। ਜੀ ਜੀ ਜੀ
ਇੱਦਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜਿਹੜਾ ਕਾਰਜ ਇਹ ਕਰਨਾ ਚਾਹੀਦਾ।
ਜੀ
ਸਾਨੂੰ ਦਰਖਤ ਹੀ ਲਾ ਲਈਏ ਆਪਾਂ।
ਜੀ, ਬਿਲਕੁਲ ਜੀ
ਹੁਣ ਆਪਾਂ ਕਹੀ ਤਾਂ ਜਾਂਦੇ ਦਰਖਤ ਲਾਈਏ, ਜਿੰਨੇ ਹੁਣ ਇਹਨਾਂ ਦਿਨਾਂ 'ਚ ਬਰਸਾਤਾਂ ਚੱਲਦੀਆਂ, ਫੋਰੈਸਟ ਡਿਪਾਰਟਮੈਂਟ ਨੇ ਕਰੋੜਾਂ ਦਰਖਤ ਲਾਉਣੇ ਆ, ਪਰ ਜਾਂਦੇ ਕਿੱਥੇ ਆ, ਰਹਿੰਦੇ ਕਿੱਥੇ ਆ, ਨਾ ਉਹ ਮਤਲਬ ਲੱਗੇ ਨਹੀਂ ਪਾਉਂਦੇ ਹੈਗੇ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਵੀ ਚੀਜ਼ ਹੈ, ਬਲਿਹਾਰੇ ਜਾਈਏ, ਦਰਖਤ ਲਾਉਣ ਤੋਂ ਬਾਅਦ ਨੰਬਰਿੰਗ ਨਹੀਂ ਹੁੰਦੀ। ਅੱਛਾ, ਨੰਬਰਿੰਗ ਤਾਂ ਹੋਈ, ਇੱਕ ਇਸ ਵਾਰ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਜਿੰਨੇ ਕੁ ਦਰਖਤ ਲੂਹੇ ਗਏ ਆ, ਕਾਰਵਾਈ ਵੀ ਕੋਈ ਨਹੀਂ ਹੋਈ। ਜੀ
ਕਿਉਂਕਿ ਇਸ ਵਾਰ ਸਾਰਿਆਂ ਨਾਲੋਂ ਜ਼ਿਆਦਾ ਜਿਹੜੀਆਂ ਅੱਗਾਂ ਲਾਈਆਂ ਗਈਆਂ ਔਰ ਕਿਸੇ ਇੱਕ ਵੀ ਬੰਦੇ 'ਤੇ ਕਾਰਵਾਈ ਨਹੀਂ ਹੋਈ।
ਜੀ ਜੀ
ਉਹਦੇ ਨਾਲ ਕਿੰਨੇ ਸਾਡੇ ਜੀਵ ਜੰਤੂ ਆ ਜਿਹੜੇ ਨਸ਼ਟ ਹੋ ਗਏ, ਦਰਖਤ ਹੋਏ ਹੋਏ।
ਜੀ ਜੀ
ਪਰ ਮੈਂ ਪੰਜਾਬ ਦੀ ਅਸੈਂਬਲੀ 'ਚ ਇਹ ਕਿਹਾ ਸੀਗਾ ਵੀ ਪੰਜਾਬ ਦੇ ਅੰਦਰ ਬਹੁਤ ਸਾਰੀ ਜ਼ਮੀਨ ਜਿਹੜੀ ਸਰਕਾਰੀ ਆ ਉਹ ਖਾਲੀ ਪਈ ਆ, ਵੀ ਆਪਾਂ ਉਹਦੇ 'ਤੇ ਕਿਉਂ ਨਹੀਂ ਦਰਖਤ ਲਾਉਂਦੇ?
ਜੀ, ਬਿਲਕੁਲ ਬਿਲਕੁਲ ਜੀ ਜੀ
ਜੇ ਆਪਾਂ ਉਹਦੇ 'ਤੇ ਦਰਖਤ ਲਾ ਲਈਏ, ਘੱਟੋ ਘੱਟ ਜਿਹੜੇ ਫੋਰੈਸਟ ਦਾ 0.3% ਹਿੱਸਾ ਹੈ ਸਾਡਾ, ਜਦ ਕਿ ਮਿਨੀਮਮ 15-20 ਹੋ ਜਾਵੇ ਤਾਂ ਸਾਡਾ ਟੈਂਪਰੇਚਰ, ਤਾਪਮਾਨ, ਪਾਣੀ ਸਾਰਾ ਕੁਛ ਠੀਕ ਹੋ ਸਕਦਾ।
ਜੀ। ਡਾਕਟਰ ਸਾਹਿਬ, ਪੰਜਾਬ ਦੀ ਜੇ ਗੱਲ ਕਰੀਏ, 50-60 ਸਾਲ ਤੋਂ ਕਦੇ ਵੀ ਪੰਚਾਇਤੀ ਜ਼ਮੀਨਾਂ ਨੂੰ ਕਢਾਉਣ ਦੇ ਲਈ ਕਿਸੇ ਸਰਕਾਰ ਨੇ ਵੱਡਾ ਹਮਲਾ ਨਹੀਂ ਮਾਰਿਆ। ਪੰਚਾਇਤ ਦੇ ਕੋਲ ਜ਼ਮੀਨਾਂ ਤਾਂ ਹੈ, ਲੇਕਿਨ ਉਹ ਸਾਰੀਆਂ ਜਿਹੜੇ ਵੱਡੇ ਲੋਕ ਹੈ, ਪੈਸੇ ਵਾਲੇ ਲੋਕ ਹੈ, ਉਹਨਾਂ ਦੇ ਕੋਲ, ਉਹਨਾਂ ਦੇ ਦਬਦਬਾ ਦੇ ਥੱਲੇ ਇਸੇ ਤਰ੍ਹਾਂ ਹੀ ਪਿੰਡਾਂ ਦੇ ਅੰਦਰ ਚੱਲਦੀਆਂ।
ਕਿਉਂਕਿ ਪੰਚਾਇਤੀ ਐਕਟ ਦੀਆਂ ਗੱਲਾਂ ਤਾਂ ਕੀਤੀਆਂ ਜਾਂਦੀਆਂ, ਸਰਪੰਚ ਬਣਨਾ ਤਾਂ ਬਹੁਤ ਸੁਖਾਲਾ, ਵੋਟਾਂ ਪੈ ਗਈਆਂ ਸਰਪੰਚ ਬਣ ਗਏ, ਪਰ ਜਿਹੜੀ ਉਹ ਪ੍ਰਾਪਰਟੀ ਹੈ, ਸਰਕਾਰੀ ਪ੍ਰਾਪਰਟੀ ਨੂੰ ਵੱਡਿਆਂ ਲੋਕਾਂ ਨੇ ਦੱਬਿਆ ਹੋਇਆ, ਉਹ ਕਢਾ ਕੇ ਜੇ ਮਿੰਨੀ ਜੰਗਲ ਬਣਾ ਦਿੱਤੇ ਜਾਣ, ਮੈਂ ਸੋਚਦਾ ਅਨੇਕਾਂ ਹੀ ਬਿਮਾਰੀਆਂ ਖਤਮ ਹੋ ਜਾਣਗੀਆਂ ਜੀ।
ਵੀ ਜਿਹੜਾ ਪੰਜਾਬ ਇੱਕ ਇੱਦਾਂ ਦਾ ਸੂਬਾ ਆ ਜਿੱਥੇ ਜਦੋਂ ਪੂਰੇ ਦੇਸ਼ ਦੇ ਅੰਦਰ ਸੀਲਿੰਗ ਐਕਟ ਲਾਗੂ ਹੋਇਆ, ਉਸ ਵੇਲੇ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਪੰਜਾਬ ਦੇ ਅੰਦਰ ਸੀਲਿੰਗ ਐਕਟ ਲਾਗੂ ਨਹੀਂ ਹੋਣ ਦਿੱਤਾ।
ਜੀ ਜੀ ਸਰ। ਜੀ।
ਉਹਦਾ ਜਿਹੜਾ ਪੰਜਾਬ ਦੇ ਅੰਦਰ ਦਲਿਤ, ਬੈਕਵਰਡ, OBC ਜਮਾਤਾਂ ਜਿਹੜੀਆਂ ਬੇਜ਼ਮੀਨੇ ਲੋਕ ਉਹ ਕਿਸੇ ਵਰਗਾਂ ਦੇ ਹੋਣ, ਉਹਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਜੀ। ਜੀ।
ਜਦ ਕਿ ਤੁਸੀਂ ਯੂਪੀ ਚੱਲ ਜਾਓ, ਬਿਹਾਰ ਚੱਲ ਜਾਓ, ਮੱਧ ਪ੍ਰਦੇਸ਼ ਚੱਲ ਜਾਓ, ਚਾਹੇ ਜ਼ਮੀਨ ਕਿਸੇ ਕੋਲ ਹੈ ਨਹੀਂ, ਪਰ ਉਹਨਾਂ ਕੋਲ ਪੱਟੇ ਜ਼ਰੂਰ ਆਵੇ, ਸਾਡੇ ਤੁਹਾਡੇ 3 ਖੇਤ ਆ, 4 ਖੇਤ ਆ।
ਜੀ। ਵਾਹ ਜੀ ਵਾਹ।
ਭੈਣ ਕੁਮਾਰੀ ਮਾਇਆਵਤੀ ਨੇ ਜਦੋਂ ਪਹਿਲੀ ਵਾਰ CM ਬਣੇ ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜੇ ਲੋਕਾਂ ਨੂੰ ਸਰਕਾਰਾਂ ਨੇ ਪੱਟੇ ਦਿੱਤੇ ਸੀਗੇ, ਜਿਨ੍ਹਾਂ ਨੂੰ ਕਬਜ਼ੇ ਨਹੀਂ ਸੀ ਮਿਲੇ, ਉਹਨਾਂ ਨੂੰ ਕਬਜ਼ੇ ਦਵਾਏ।
ਜੀ। ਵਾਹ ਜੀ ਵਾਹ। ਜੀ।
ਮਤਲਬ ਹਰੇਕ ਘਰ ਨੂੰ 3-3 ਖੇਤ ਜ਼ਮੀਨ ਮਿਲ ਗਈ।
ਜੀ।
ਮੈਂ ਪੰਜਾਬ ਦੀ ਅਸੈਂਬਲੀ ਜਦੋਂ ਧਾਲੀਵਾਲ ਸਾਹਿਬ ਜ਼ਮੀਨਾਂ ਛਡਾਉਂਦੇ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ ਆਪਾਂ ਇਹਨਾਂ ਦਾ ਜ਼ਮੀਨਾਂ ਦਾ ਕਰਨਾ ਕੀ ਛਡਾ ਕੇ?
ਜੀ। ਜੀ। ਬਿਲਕੁਲ।
ਕਹਿੰਦਾ ਇਹ ਤਾਂ ਮੈਨੂੰ ਪਤਾ ਨਹੀਂ।
ਜੀ।
ਮੈਂ ਕਿਹਾ ਤੁਸੀਂ ਕਿਹਾ ਇਹਨਾਂ ਨੂੰ ਬੇਜ਼ਮੀਨੇ ਲੋਕਾਂ 'ਚ ਵੰਡੋਗੇ?
ਬਿਲਕੁਲ।
ਕਹਿੰਦਾ ਸਾਡੇ ਕੋਲ ਜ਼ਮੀਨ ਹੈ ਨਹੀਂ।
ਜੀ।
ਮੈਂ ਕਿਹਾ ਜ਼ਮੀਨ ਮੈਂ ਦੱਸਦਾ ਕਿੱਥੇ ਆ, ਵੀ ਜਿਹੜਾ ਰੋਪੜ ਤੋਂ ਲੈ ਕੇ ਤਲਵਾੜੇ ਤੱਕ ਇੱਕ ਬਹੁਤ ਵੱਡਾ ਜੰਗਲ ਆ, ਲੱਖਾਂ ਹੈਕਟੇਅਰ, ਵੀ ਇਹ ਤੁਸੀਂ ਲੋਕਾਂ 'ਚ ਵੰਡੋ ਜਿਹੜੇ ਬੇਜ਼ਮੀਨੇ ਆ।
ਜੀ। ਜੀ। ਬਿਲਕੁਲ।
ਇੱਕ ਦਿਨ 'ਚ ਸਰਵੇ ਆ ਜਾਣਾ ਟੋਟਲ ਜ਼ਮੀਨ ਦਾ, ਦੂਜੇ ਦਿਨ ਸਰਵੇ ਆ ਜਾਣਾ ਬੇਜ਼ਮੀਨੇ ਲੋਕਾਂ ਦਾ।
ਜੀ। ਜੀ।
ਵੀ ਤੁਸੀਂ ਉਹਨਾਂ ਦੀ ਰੇਸ਼ੋ ਕੱਢ ਲਓ, ਜਿੰਨੇ ਜਿੰਨੇ ਕਿਸੇ ਕਿਸੇ ਨੂੰ ਖੇਤ ਆਉਂਦੇ ਆ, 2 ਆਉਂਦੇ, 3 ਆਉਂਦੇ, 4 ਆਉਂਦੇ, ਦਿਓ ਔਰ ਉਹਦੀ ਡਿਊਟੀ ਲਾਓ।
ਜੀ। ਜੀ।
ਮੈਂ ਤਾਂ ਇਹਨੂੰ ਜੰਗਲ ਨੂੰ ਸੰਭਾਲਣਾ, ਇਹਦੇ ਵਿੱਚ ਆਪਣੇ ਡੰਗਰ ਰੱਖਣੇ, ਇਹਦੇ ਵਿੱਚ ਆਪਣੀਆਂ ਸਬਜ਼ੀਆਂ ਲਾਉਣੀਆਂ, ਇਹਦੇ ਵਿੱਚ ਖੇਤੀਬਾੜੀ ਕਰਨੀ, ਆਪਣਾ ਘਰ ਪਰਿਵਾਰ ਪਾਲਣਾ।
ਜੀ।
ਬੇਜ਼ਮੀਨਾਂ ਤਾਂ ਨਾ ਕੋਈ ਰਹੇ।
ਜੀ। ਡਾਕਟਰ ਸਾਹਿਬ, ਵਾਹ ਜੀ ਵਾਹ ਜੀ।
ਉਹਨਾਂ ਜ਼ਮੀਨ ਵੀ ਦੱਸੀ ਮੈਂ ਕਿੱਥੇ ਕਿੱਥੇ ਹੈਗੀ ਆ। ਵੀ ਸਾਡੇ ਕਹਿੰਦੇ ਮੋਹਾਲੀ ਦੇ ਅੰਦਰ ਹੀ 3500 ਏਕੜ ਜ਼ਮੀਨ ਆ ਸਰਕਾਰੀ ਖਾਲੀ ਪਈ, ਲੋਕਾਂ ਨੇ ਕਬਜ਼ੇ ਕੀਤੇ ਹੈ।
ਬੱਲੇ ਬੱਲੇ, ਬੜਾ ਤਕੜਾ ਗਿਆਨ ਹੈ ਜੀ, ਬੜੀ ਤਕੜੀ ਫਿਗਰ।
ਅਸੀਂ ਸਾਰੇ ਪੰਜਾਬ ਦਾ ਕਢਾ ਰਹੇ ਹਾਂ ਸਰਵੇ ਔਰ ਸਵਾਲਾਂ ਦੇ ਰਾਹੀਂ।
ਜੀ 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 ਜੀ।
ਮੰਨ ਲਓ ਲਗਭਗ 800 ਸਵਾਲ ਮੈਂ ਪੰਜਾਬ ਦੀ ਅਸੈਂਬਲੀ 'ਚ ਪੁੱਛਿਆ, ਜਿਹਨਾਂ ਦਾ ਮੈਨੂੰ ਰਿਟਰਨ 'ਚ ਜਵਾਬ ਆਇਆ।
ਜੀ।
ਬਹੁਤ ਅਹਿਮ ਜਾਣਕਾਰੀਆਂ ਆਪਾਂ ਕਿਤੇ ਤੁਹਾਡੇ ਨਾਲ ਬੈਠ ਕੇ ਸਾਂਝੀਆਂ ਕਰਾਂਗੇ।
ਜੀ ਸਰ। ਜੀ।
ਔਰ 37 ਵਾਰ ਮੈਂ ਪੰਜਾਬ ਦੀ ਅਸੈਂਬਲੀ 'ਚ ਬੋਲਿਆ,
ਜੀ, ਇਹ ਤਾਂ ਸਾਰਾ ਪੰਜਾਬ ਜਾਣਦਾ ਕਿ ਡਾਕਟਰ ਸਾਹਿਬ ਜੀ ਜੀ ਬਹੁਤ ਵੱਡਾ ਮਸਲਾ ਉਠਾਇਆ ਜੀ, ਬਿਲਕੁਲ।
ਚਾਹੇ ਉਹ ਬੱਚਿਆਂ ਦੇ ਮਾਮਲੇ ਸੀਗੇ, ਪੋਸਟ ਮੈਟ੍ਰਿਕ 200 ਕਰੋੜ ਰੁਪਈਆ ਮੇਰੇ ਕਰਕੇ ਰਿਲੀਜ਼ ਹੋਇਆ ਬੱਚਿਆਂ ਦਾ, ਡਿਗਰੀਆਂ ਮਿਲੀਆਂ।
ਜੀ ਜੀ। ਪਿੰਡਾਂ ਦੇ ਅੰਦਰ ਬਹੁਤ ਸ਼ੈੱਡਾਂ ਤੁਹਾਡੀ ਆਵਾਜ਼ ਉਠਾਉਣ ਦੇ ਨਾਲ ਬਣੀਆਂ ਹੈਗੀਆਂ।
3 ਲੱਖ ਮੁਲਾਜ਼ਮ ਜਿਹੜਾ ਪਿਛਲੇ 10 ਦਾ 14 ਦਾ ਇੱਕ ਪੱਤਰ ਆ, ਜਿਹੜਾ ਸ਼ੁਰੂ ਕਾ ਮੁਲਾਜ਼ਮ ਆ ਉਹ ਤੋਂ ਪ੍ਰਭਾਵਿਤ ਆ।
ਜੀ। ਜੀ।
ਉਹ ਕਿਸੇ ਕੰਸਟੀਟਿਊਸ਼ਨ ਪੋਸਟ ਨੇ ਜਿਹੜਾ ਉਹਨੂੰ ਦੂਸਰਾ ਨਹੀਂ ਕੀਤਾ ਹੈਗਾ, ਉਹਨੂੰ ਜਾਰੀ ਨਹੀਂ ਕੀਤਾ ਹੈਗਾ, ਉਹ ਹਵਾ 'ਚ ਹੀ ਆ।
ਜੀ। ਜੀ ਜੀ।
ਉਹ ਸਾਡੇ 3 ਲੱਖ ਮੁਲਾਜ਼ਮ ਜਿਹੜੇ ਤਰੱਕੀਆਂ ਤੋਂ ਰੁਕ ਗਏ।
ਜੀ।
ਔਰ ਇੱਦਾਂ ਦੇ ਬਹੁਤ ਸਾਰੇ ਇਸ਼ੂ ਪੰਜਾਬ ਦੇ ਅੰਦਰ, ਬੇਜ਼ਮੀਨੇ ਲੋਕਾਂ ਦਾ ਮਾਮਲਾ, ਆਟੇ ਦਾ ਰਾਸ਼ਨ ਕਾਰਡ ਦਾ ਮਾਮਲਾ, ਜਿਹਦੇ ਮਜ਼ਦੂਰ ਧਰਨਾ ਦਿੰਦੇ ਉਹਨਾਂ ਨੂੰ ਕੁੱਟਣ ਦਾ ਮਾਮਲਾ, ਚਾਹੇ ਬੱਚਿਆਂ ਨੂੰ ਪੇਪਰਾਂ 'ਚੋਂ ਉਠਾਲਣ ਦਾ ਮਾਮਲਾ, ਚਾਹੇ ਬੱਚਿਆਂ ਨੂੰ ਪੇਪਰਾਂ 'ਚੋਂ ਉਠਾਲ ਦਿੱਤਾ, ਚੌਥੇ ਪੇਪਰ 'ਚੋਂ ਉਠਾਲ ਦਿੱਤਾ।
ਜੀ। ਜੀ ਬਿਲਕੁਲ। ਬੜੀ ਤਕੜੀ ਆਵਾਜ਼ ਉਠਾਈ ਜੀ, ਬਿਲਕੁਲ। ਜੀ।
ਮੈਂ BC vice chancellor, ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਮਿਲੇ, ਸਾਡੀ ਕਮੇਟੀ ਮਿਲੀ, ਵੈਲਫੇਅਰ ਕਮੇਟੀ, ਤਾਂ ਉਹ ਕਹਿੰਦਾ ਜੀ ਵੀ ਇਹ ਬੱਚਿਆਂ ਨੂੰ ਤਾਂ ਉਠਾਲਿਆ, ਇਹਨਾਂ ਦੀ ਹਾਜ਼ਰੀਆਂ ਪੂਰੀਆਂ ਨਹੀਂ ਸੀ।
ਜੀ। ਵਾਹ ਜੀ। ਜੀ।
ਮੈਂ ਕਿਹਾ ਹਾਜ਼ਰੀਆਂ ਪਹਿਲੇ ਪੇਪਰ 'ਚ ਪੂਰੀਆਂ ਹੋ ਗਈਆਂ, ਦੂਜੇ 'ਚ ਹੋ ਗਈਆਂ, ਤੀਜੇ 'ਚ ਹੋ ਗਈਆਂ, ਚੌਥੇ ਠਾਲ ਦਿੱਤੇ ਵੀ ਚੌਥੇ ਜਾ ਵੀ।
ਇੱਕ ਮਹੀਨਾ ਹਾਜ਼ਰੀਆਂ ਨਹੀਂ ਪੂਰੀਆਂ ਕਰਾਈਆਂ, ਹਾਜ਼ਰੀਆਂ ਤਾਂ ਪੂਰੀਆਂ ਉਹਨਾਂ ਨੇ ਕਰਾਉਣੀਆਂ, ਜ਼ਿੰਮੇਵਾਰ ਪਰਸਨ ਨੇ ਜੀ।
ਨਹੀਂ ਸਰ, ਜਦੋਂ ਚਾਰ ਬੰਦਾ ਪੇਪਰ ਦੇ ਚੁੱਕਿਆ, ਉਹ ਬਿਨਾਂ ਹਾਜ਼ਰੀਆਂ ਤੋਂ ਦੇ ਚੁੱਕਿਆ, ਉਹਨੂੰ ਪੰਜਵੇਂ 'ਚ ਠਾਲ ਦਿੱਤਾ ਵੀ ਇਹਦਾ ਸਾਲ ਕੰਮ ਖਰਾਬ ਹੋ ਜਾਊ।
ਜੀ ਬਿਲਕੁਲ ਰਾਈਟ ਜੀ ਜੀ, ਇਹ ਬੜੀ ਤਕੜੀ ਸ਼ਰਾਰਤ ਹੈ ਜੀ, ਬਿਲਕੁਲ ਜੀ ਜੀ
ਬਹੁਤ ਵੱਡਾ ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ। ਸਾਡੇ ਲੋਕ ਤਾਂ ਐਵੇਂ ਆਹ ਗਲੀਆਂ ਨਾਲੀਆਂ ਜ਼ਰੂਰਤ ਆ।
ਜੀ ਜੀ
ਜਿਹੜਾ ਮੈਂ ਕਿਹਾ ਸੀ ਵੀ ਮੈਡੀਕਲ ਕਾਲਜ ਬਣਾਓ ਸਾਡੇ ਜ਼ਿਲ੍ਹੇ ਦੇ ਅੰਦਰ, ਵੀ ਸਾਡਾ ਜ਼ਿਲ੍ਹਾ ਉਹ ਜ਼ਿਲ੍ਹਾ ਜਿਹੜਾ ਹੁਸ਼ਿਆਰਪੁਰ, ਕਪੂਰਥਲਾ, ਰੋਪੜ ਅਤੇ ਇਹ ਫਿਲੌਰ, ਫਗਵਾੜਾ, ਇਹਨੂੰ ਵੀ ਭਗਤ ਸਿੰਘ ਦਾ ਪਿੰਡ ਆ ਬਈ ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਬਣਾ।
ਜੀ ਜੀ। ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਕਿ ਸ਼ਹੀਦ ਭਗਤ ਸਿੰਘ ਜੀ ਦੀ ਮੈਂ ਗੱਲ ਕਰਨ ਲੱਗਾ, ਬਿਲਕੁਲ ਸ਼ਹੀਦ ਭਗਤ ਸਿੰਘ ਜੀ ਦਾ ਨਗਰ ਹੋਵੇ, ਸ਼ਹੀਦ ਭਗਤ ਸਿੰਘ ਜੀ ਦਾ ਜ਼ਿਲ੍ਹਾ ਹੋਵੇ, ਪਿੰਡ ਸ਼ਹਿਰਾਂ ਨਾਲੋਂ ਟੁੱਟ ਚੁੱਕੇ ਆ, ਆਉਣ ਜਾਣ ਦਾ ਸਾਧਨ ਕੋਈ ਨਹੀਂ ਹੈ, ਨਾ ਬੱਸ ਹੈ ਨਾ ਕੋਈ ਹੋਰ ਸਾਧਨ ਹੈ।
ਮੈਂ ਰਿਟਨ ਚਿੱਠੀ ਦਿੱਤੀ ਮੁੱਖ ਮੰਤਰੀ ਸਾਹਿਬ ਨੂੰ,
ਗੱਲਾਂ ਬਹੁਤ ਵੱਡੀਆਂ ਵੱਡੀਆਂ, ਲੋਕ ਤੁਰ ਕੇ ਆਉਂਦੇ ਨੇ ਸ਼ਹਿਰਾਂ ਨੂੰ ਜਾਣ ਦੇ ਲਈ ਵੱਡੇ।
ਕਿਉਂਕਿ ਜਦੋਂ CM ਸਾਹਿਬ ਨਾ ਇੱਥੇ ਮਾਰਚ 'ਚ ਔਰ ਸਤੰਬਰ 'ਚ ਆਉਂਦੇ ਆ, ਤਾਂ ਉਹਨਾਂ ਨੂੰ ਮੈਂ ਇੱਕ ਦਿਨ ਪਹਿਲਾਂ, ਕੁਦਰਤੀ ਸੈਸ਼ਨ ਚੱਲਦਾ ਹੁੰਦਾ, ਮਾਰਚ ਦਾ ਬਜਟ ਸੈਸ਼ਨ ਚੱਲਦਾ, ਮੈਂ ਉਹਨੂੰ ਪੁੱਛਦਾ ਵੀ ਤੁਸੀਂ ਕੱਲ੍ਹ ਜਾਣਾ, ਵੀ ਕੀ ਦੱਸੋਗੇ ਸਾਡੇ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਕੀ ਕੀਤਾ ਤੁਸੀਂ ਉੱਥੇ, ਸਹੁੰ ਚੱਕੀ, ਲੱਖਾਂ ਇੱਕ ਏਕੜ ਜਿਹੜੀ ਆ ਤੁਸੀਂ ਕਣਕ ਪੜਾਤੀ, ਔਰ ਮਿਲਿਆ ਕੀ ਸਾਨੂੰ?
ਜੀ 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 ਜੀ
ਨਾ ਕੋਈ ਇੰਡਸਟਰੀ, ਨਾ ਕੋਈ ਐਜੂਕੇਸ਼ਨ ਸੈਂਟਰ, ਨਾ ਕੋਈ ਮੈਡੀਕਲ ਕਾਲਜ।
ਜੀ ਜੀ
ਵੀ ਤੁਸੀਂ ਕਰੋ ਤਾਂ ਸਹੀ, ਐਲਾਨ ਕਰੋ।
ਬਿਲਕੁਲ
ਪਹਿਲਾਂ ਇਹਨੇ ਮੇਰੇ ਨਾਲ ਕਮਿਟਮੈਂਟ ਕੀਤੀ ਸੀ ਵੀ ਅਸੀਂ ਬਣਾ ਦਿਆਂਗੇ ਜੀ। ਮੈਂ ਇਹਨਾਂ ਨੂੰ ਜਗ੍ਹਾ ਵੀ, ਬਰਨਾਲੇ ਦੀ ਪੰਚਾਇਤ ਦਾ ਧੰਨਵਾਦ, ਜਿਹਨੇ ਕਿਹਾ ਸੀ ਅਸੀਂ 13 ਖੇਤ ਦੇ ਦਿਆਂਗੇ ਸਰਕਾਰ ਨੂੰ ਜੇ ਮੈਡੀਕਲ ਕਾਲਜ ਬਣਾਉਣਗੇ, 5 ਖੇਤਾਂ 'ਚ ਲੱਗਿਆ।
ਬਹੁਤ। ਡਾਕਟਰ ਸਾਹਿਬ, ਇਹਦੇ ਨਾਲ ਇੱਕ ਹੋਰ ਗੱਲ ਹੈ ਖਟਕੜ ਕਲਾਂ ਪਿੰਡ ਦੀ ਕਿ ਗੱਡੀ ਲੈਣ ਦੇ ਨਜ਼ਦੀਕ ਪੁਲ ਬਣਿਆ, ਉਹ ਪੁਲ ਜਦੋਂ ਕੋਈ ਆਉਣਾ ਜਾਣਾ ਉਹ ਪਾਣੀ ਨਾਲ ਭਰ ਜਾਂਦਾ, ਲੁੱਟਾਂ ਖੋਹਾਂ ਦਾ ਬਣ ਗਿਆ। KATKar KALAN ਪਿੰਡ ਵੀ ਬਹੁਤ ਪਰੇਸ਼ਾਨ ਹੈ ਕਿ ਦਾਅਵੇ ਵੱਡੇ ਆ, ਸਾਰੇ ਮੰਤਰੀ ਆਉਂਦੇ ਆ, ਸਾਰੇ ਅਫਸਰ ਆਉਂਦੇ ਆ, ਪਰ ਫਿਰ ਪਿੰਡ ਪਿਛੜਿਆ। ਬਹੁਤ ਵੱਡੀ ਵੀਡੀਓ ਇੱਥੇ ਅਸੀਂ DESH SEWAK 'ਤੇ ਵੀ ਚਲਾਈ ਸੀ, ਜੇ ਬੂਟੇ ਲੱਗ ਜਾਣ, ਦਰਖਤ ਲੱਗ ਜਾਣ, ਮੈਂ ਸੋਚਦਾ ਉਹਨਾਂ ਤੋਂ ਬਹੁਤ ਜ਼ਿਆਦਾ ਫਾਇਦਾ ਆਯੁਰਵੈਦਿਕ ਡਾਕਟਰਾਂ ਨੂੰ ਵੀ ਹੋ ਜਾਣਾ ਜੀ, ਕਿਉਂਕਿ ਕੋਈ ਚੀਜ਼ ਬਾਹਰੋਂ ਲੈਣੀ ਨਹੀਂ ਪਏਗੀ, ਫਰੈਸ਼ ਪੱਤੀਆਂ ਮਿਲਣਗੀਆਂ, ਉਹਨਾਂ ਪੱਤੀਆਂ ਤੋਂ ਵੱਡੀਆਂ ਦਵਾਈਆਂ ਤਿਆਰ ਕੀਤੀਆਂ ਜਾਣਗੀਆਂ। ਤੇ ਕੀ ਮੈਸੇਜ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਵੀ ਕਿ ਇਹਨਾਂ ਮੈਡੀਸਨ ਆਯੁਰਵੈਦਿਕ ਦੇ ਨਾਲ ਕਿੰਨਾ ਕੁ ਜੁੜਨਾ ਚਾਹੀਦਾ?
ਕਿਉਂਕਿ ਸਾਨੂੰ ਜੇ ਤੁਸੀਂ ਪਰਮਾਨੈਂਟ ਆਪਣੀ ਸਿਹਤ ਠੀਕ ਰੱਖਣੀ ਹੈ, ਆਪਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ, ਤਾਂ ਸਾਨੂੰ ਕਿਸੇ ਨਾ ਕਿਸੇ ਦਿਨ ਜਿਹੜਾ ਆਯੁਰਵੈਦਿਕ ਤੇ ਆਉਣਾ ਹੀ ਪੈਣਾ।
ਜੀ ਸਰ। ਜੀ ਜੀ ਜੀ
ਇਸ ਕਰਕੇ ਜੇ ਹੁਣ ਤੁਸੀਂ ਦੇਖ ਲਓ, ਜਦੋਂ ਬੰਦਾ 40 ਸਾਲ ਤੋਂ ਉੱਤੇ ਚੱਲ ਜਾਂਦਾ, ਉਹ ਸਾਰੇ ਆਯੁਰਵੈਦਿਕ ਵੱਲ ਨੂੰ ਜਾਂਦਾ, ਕੋਈ ਕਾੜਾ ਪੀਣ ਲੱਗ ਪੈਂਦਾ, ਕੋਈ ਦਵਾਈਆਂ ਖਾਣ ਲੱਗ ਪੈਂਦਾ, ਕੋਈ ਨਿੰਮ ਦੇ ਪੱਤੇ ਖਾਣ ਲੱਗ ਪੈਂਦਾ।
ਜੀ ਜੀ ਹਾਂ, ਬਿਲਕੁਲ ਜੀ, ਬਿਲਕੁਲ ਸੱਚੀ ਗੱਲ ਹੈ ਜੀ, ਹਾਂ ਬਿਲਕੁਲ ਜੀ,
ਤੁਸੀਂ ਇੱਕ ਵਾਰ ਦੇਖੋ ਨਾ, ਤੁਸੀਂ ਆਪਣੇ ਘਰ 'ਚ ਨਿੰਮ ਦੀਆਂ 5-7 ਟਾਹਣੀਆਂ ਤੋੜ ਕੇ ਕਮਰੇ 'ਚ ਰੱਖ ਲਓ, ਤੁਹਾਡਾ ਜਿਹੜਾ ਉਹ ਸਟਰਲਾਈਜ਼ ਹੋ ਜਾਂਦਾ, ਕਮਰਾ ਹੀ ਸਟਰਲਾਈਜ਼ ਹੋ ਜਾਂਦਾ।
ਵਾਹ ਜੀ ਵਾਹ, ਜੀ ਜੀ
ਤਾਂ ਕਰਕੇ ਸਾਨੂੰ ਇੱਧਰ ਨੂੰ ਜਾਣਾ ਚਾਹੀਦਾ। ਔਰ ਡਾਕਟਰ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਇਹ ਬਹੁਤ ਵਧੀਆ ਉਪਰਾਲਾ ਹੈ, ਅਸੀਂ ਇਹਨੂੰ ਐਪਰੀਸ਼ੀਏਟ ਕਰਦੇ ਹਾਂ ਔਰ ਲੋਕਾਂ ਨੂੰ ਵੀ ਵੱਧ ਤੋਂ ਵੱਧ ਜਿਹੜਾ ਬੇਨਤੀ ਕਰਦੇ ਹਾਂ ਕਿ ਇੱਧਰ ਨੂੰ ਆਈਏ, ਤਾਂ ਹੀ ਜਿਹੜਾ ਤੁਹਾਡਾ ਸਾਡਾ ਰਲ ਮਿਲ ਕੇ ਜਿਹੜਾ ਗੁਰੂ ਚਾਹੁੰਦੇ ਸੀ, ਪੰਜਾਬ ਦੇਸ਼ ਚਾਹੁੰਦੇ ਸੀ ਨਾ ਵੀ ਪਾਣੀ ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤਾਂ ਹੀ ਆਪਾਂ ਪੂਰਾ ਕਰ ਸਕਦੇ ਜੇ ਆਪਾਂ ਇਕੱਠੇ ਹੋ ਕੇ।
ਜੀ ਜੀ ਜੀ, ਵਾਹ ਜੀ ਵਾਹ, ਵਾਹ ਬਿਲਕੁਲ। ਜੀ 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 ਜੀ, ਬਹੁਤ ਬਹੁਤ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ NAWANSHAHR ਦੇ ਐਮਐਲਏ ਸਾਹਿਬਾਨ, NAWANSHAHR ਦੇ ਮਾਨਯੋਗ ਐਮਐਲਏ ਸਾਹਿਬਾਨ ਡਾਕਟਰ ਨਛੱਤਰਪਾਲ ਜੀ ਨੇ ਬਹੁਤ ਵੱਡੇ ਮੁੱਦਿਆਂ ਦੇ ਉੱਪਰ ਛੋਟੇ ਸ਼ਬਦਾਂ ਦੇ, ਜੇ ਗੱਲ ਦਵਾਈਆਂ ਦੀ ਕਰੀਏ, ਅੱਜ ਦੇ ਇਸ ਫੰਕਸ਼ਨ ਦੀ, ਇਸ ਦਵਾਖਾਨੇ ਦੀ ਕਰੀਏ, ਇਹਦੇ ਨਾਲ ਜੁੜਨ ਦੀ ਵੱਡੀ ਅਪੀਲ ਕੀਤੀ ਹੈਗੀ। ਵੈਦ ਸਾਹਿਬ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ। ਵੈਦ ਸਾਹਿਬ, ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਸ ਤਰ੍ਹਾਂ ਦੇ ਰਿਜ਼ਲਟ ਆਉਂਦੇ ਆ ਜੀ ਦਵਾਈਆਂ ਦੇ, ਕਿਉਂਕਿ ਪੇਸ਼ੈਂਟ ਜਦੋਂ ਲੈ ਕੇ ਜਾਂਦੇ ਆ ਤੇ ਕੀ ਬੋਲਦੇ ਨੇ?
ਦੇਖੋ ਜੀ, ਜਿਹੜੀ ਇਹ ਆਯੁਰਵੈਦ ਜਿਹੜੀ ਹੈਗੀ ਆ, ਇਹਦੇ ਰਿਜ਼ਲਟ ਤਾਂ ਬਹੁਤ ਵਧੀਆ ਨੇ।
ਜੀ
ਜੇ ਕੋਈ ਦਵਾਈ ਨੂੰ ਪ੍ਰੋਪਰ ਖਾਵੇ, ਪਰਹੇਜ਼ ਰੱਖੇ, ਰਿਜ਼ਲਟ ਵਧੀਆ ਹੈਗੇ ਆ, ਲੇਕਿਨ ਥੋੜ੍ਹਾ ਟਾਈਮ ਲੱਗਦਾ ਇਹਨੂੰ।
ਜੀ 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 ਜੀ
ਜਿਸ ਤਰ੍ਹਾਂ ਅੰਗਰੇਜ਼ੀ ਦਵਾਈਆਂ ਦਾ ਥੋੜ੍ਹਾ ਵੀ ਜਲਦੀ ਜਲਦੀ ਦਵਾਈ ਖਾ ਕੇ ਹਰ ਇੱਕ ਨੂੰ ਹੁੰਦਾ ਵੀ ਮੈਂ ਅੱਜ ਦਵਾਈ ਖਾਧੀ ਆ ਅਤੇ ਸਵੇਰੇ ਮੈਂ ਕੰਮ 'ਤੇ ਚੱਲ ਜਾਵਾਂ।
ਜੀ ਜੀ
ਜਿਹੜੀ ਆਯੁਰਵੈਦ ਵਿੱਚ ਇੱਦਾਂ ਹੈ, ਥੋੜ੍ਹਾ ਟਾਈਮ ਲੱਗਦਾ ਇਹਨੂੰ, ਲੇਕਿਨ ਬਿਮਾਰੀ ਜਿਹੜੀ ਆ ਉਹ ਜੜ੍ਹ ਤੋਂ ਚੱਕੀ ਜਾਂਦੀ ਆ।
ਜੀ
ਰਿਜ਼ਲਟ ਜਿਹੜੇ 100% ਹੈ ਜੀ ਇਹਦੇ।
ਜੀ।
ਹਾਂਜੀ
ਵੈਦ ਸਾਹਿਬ, ਕਿਹੜਾ ਐਡਰੈਸ ਹੈ ਜਿਹੜੇ ਸਰੋਤੇ ਜੁੜੇ ਹੋਏ ਆ ਉਹਨਾਂ ਨੇ ਇੱਥੇ ਦਵਾਈ ਲੈਣ ਦੇ ਵਾਸਤੇ ਆਉਣਾ, ਪ੍ਰੋਪਰ ਕੀ ਐਡਰੈਸ ਹੈ?
ਹਾਂਜੀ, ਇਹ ਐਡਰੈਸ ਹੈਗਾ ਜੀ ਮਹੱਲਾ ਗੁਜਰਪੁਰਾ ਕਲੋਨੀ ਹੈ, opposite sugar mill, near UCO bank ਵੀ ਪੈਂਦਾ BANGA ਰੋਡ 'ਤੇ।
ਜੀ ਜੀ ਜੀ।
ਅਤੇ ਇੱਥੇ ਜਦੋਂ ਮਰਜ਼ੀ ਕੋਈ ਭਾਵੇਂ ਰਾਤ ਨੂੰ 12 ਵਜੇ ਆਵੇ, 1 ਵਜੇ ਆਵੇ, ਜਿਸ ਤਰ੍ਹਾਂ ਵੀ ਜਦੋਂ ਮਰਜ਼ੀ ਆ ਕੇ ਮੈਨੂੰ ਫੋਨ ਕਰਕੇ ਵੀ ਆ ਸਕਦਾ। ਮੇਰਾ ਫੋਨ ਹੈਗਾ ਜੀ 98141 49349।
ਕੀ ਨੰਬਰ ਹੈ ਜੀ? ਜੀ
ਦੁਬਾਰਾ ਮੈਂ ਫੇਰ ਰਿਪੀਟ ਕਰ ਦਿੰਦਾ, 98141 49349।
ਜੀ
ਮਲਕੀਤ ਸਿੰਘ ਚੋਪੜਾ JABBOWAL ਮੇਰਾ ਨਾਮ ਮੇਰਾ।
ਜੀ ਜੀ
ਅਤੇ ਮੈਂ ਇੱਥੇ 24 ਘੰਟੇ ਮੇਰਾ ਇੱਥੇ ਘਰ ਆ ਮੇਰਾ।
ਜੀ
ਜਦੋਂ ਵੀ ਕੋਈ ਆਵੇ ਰਾਤ ਨੂੰ 12 ਵਜੇ ਸੱਦੇ ਤਾਂ 12 ਵਜੇ ਦਰਵਾਜ਼ਾ ਖੁੱਲ੍ਹ ਜਾਏਗਾ।
ਜੀ
24 ਘੰਟੇ ਦਰਵਾਜ਼ੇ ਖੁੱਲ੍ਹੇ ਆ, ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ। ਵੈਸੇ ਤਾਂ ਮੈਂ ਜ਼ਿਆਦਾ ਤਾਂ ਮੇਰੀ ਆਯੁਰਵੈਦ 'ਚ ਇਹੀ ਹੁੰਦੀ ਵੀ ਮੈਂ ਕਿਸੇ ਦੀ ਫਰੀ ਜਿਹੜੀ ਹੈਲਪ ਜ਼ਿਆਦਾ ਕਰਦਾ ਹੁੰਦਾ, ਸ਼ੁਰੂ ਤੋਂ ਵੀ ਕਰਦਾ ਆ ਰਿਹਾ ਅਤੇ ਹੁਣ ਅੱਗੇ ਵੀ ਤੋਂ ਵੀ ਕਰੂੰਗਾ।
ਜੀ, ਬਿਲਕੁਲ ਜੀ।
ਕੋਈ ਲੋੜਵੰਦ ਕਿਸੇ ਨੂੰ ਦਵਾਈ ਹੋਵੇ ਤਾਂ ਜਿਹੜੀ ਮਰਜ਼ੀ ਦਵਾਈ ਮੇਰੇ ਕੋਲ, ਹਰ ਇੱਕ ਬਿਮਾਰੀ ਦਾ ਇਲਾਜ ਹੈਗਾ ਮੇਰੇ ਕੋਲ ਜੀ।
ਜੀ, ਸ਼ੁਕਰੀਆ।
ਹਾਂਜੀ ਹਾਂਜੀ।
ਪਿਆਰੇ ਸਾਥੀਓ, ਵੈਦ ਸਾਹਿਬ ਦੇ ਨਾਲ ਵੀ ਗੱਲਾਂ ਬਾਤਾਂ ਕਰਵਾਈਆਂ। ਸਰੋਤਿਆਂ ਨੂੰ ਵੀ ਬੇਨਤੀ ਕਿ ਵੀਡੀਓ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਹੈ ਕਿ ਜਿਹੜੇ ਦਰਖਤ ਹੈਗੇ ਹੈ ਉਹਨਾਂ ਨੂੰ ਬਚਾਉਣਾ ਆ, ਦਰਖਤਾਂ ਨੂੰ ਬਚਾਵਾਂਗੇ। ਇਹ ਗੱਲ ਸੱਚੀ ਆ ਕਿ ਜਿਹੜੇ ਵੈਦ ਹੈਗੇ ਆ ਬਹੁਤ ਵੱਡੇ ਇਲਾਜ ਜਿਹੜੇ ਹੈਗੇ ਆਪ ਜੀ ਦੇ ਕਰ ਸਕਦੇ ਆ। ਅਨੇਕਾਂ ਹੀ ਚੂਰਨ ਨੇ ਜਿਹੜੇ ਸੱਕਾਂ ਤੋਂ ਤਿਆਰ ਹੁੰਦੇ ਨੇ, ਉਹਨਾਂ ਦੇ ਨਾਮ ਚੇਂਜ ਹੋ ਜਾਂਦੇ ਨੇ, ਉਹਨਾਂ ਦੇ ਪਿੱਛੇ ਇਹ ਦਰਖਤ ਹੀ ਨੇ, ਇਹ ਬੂਟੇ ਹੀ ਨੇ ਜਿਹੜੇ ਸਾਨੂੰ ਬਚਾਉਣ ਦੇ ਲਈ ਵੱਡਾ ਰੋਲ ਅਦਾ ਕਰਦੇ ਨੇ। ਬਨਸਪਤੀ ਨੂੰ ਬਚਾਉਣਾ ਸਾਡਾ ਫਰਜ਼ ਵੀ ਹੈ। ਅੱਗਾਂ ਲਾਉਣ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਪਿਆਰੇ ਸਾਥੀਓ, ਇਹ ਬੰਦ ਕਰ ਦਿਓ।
ਕਿਉਂਕਿ ਜੀਵਨ ਦੇ ਅੰਦਰ ਜਦੋਂ ਅੰਤਮ ਸਮੇਂ ਜਾਣਾ, ਇਸ ਸਮੇਂ ਤੋਂ, ਇਸ ਸੰਸਾਰ ਤੋਂ ਵਿਦਾਇਗੀ ਲੈਣੀ ਹੈ, ਉਸ ਸਮੇਂ ਦੇ ਦੌਰਾਨ ਇੱਕ ਦਰਖਤ ਤਾਂ ਫਿਰ ਵੀ ਨਾਲ ਲੈ ਕੇ ਚਲੇ ਜਾਣਾ, ਕਿਉਂਕਿ 7-8 ਕੁਇੰਟਲ ਬਾਲਣ ਫਿਰ ਵੀ ਲੱਗ ਜਾਇਆ ਕਰਦਾ। ਹੱਥੀਂ ਬੂਟਾ ਲਾਣਾ ਇੱਕ ਵੀ ਨਹੀਂ, ਪਰ ਅੰਤਮ ਸਮੇਂ ਦੇ ਦੌਰਾਨ ਫਿਰ ਵੀ ਇੱਕ ਲੈ ਕੇ ਜਾਣਾ ਕੁਦਰਤ ਕਦੇ ਵੀ ਨਹੀਂ ਬਖਸ਼ੇਗੀ, ਕਿਉਂਕਿ ਆਪਣੇ ਬੱਚਿਆਂ ਨੂੰ ਛੱਡੋਗੇ ਕੀ? ਉਹਨਾਂ ਨੂੰ ਦੇਣ ਵਾਸਤੇ ਸਭ ਤੋਂ ਵੱਡਾ ਤੋਹਫਾ ਇਹ ਬਨਸਪਤੀ ਹੈ, ਇਹ ਬੂਟੇ ਹੈ। ਤੇ ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਸ਼ਬਦਾਂ ਦੇ ਵਿੱਚ ਆਪ ਜੀ ਦੇ ਨਾਲ ਵਿਚਾਰ ਹਰ ਪਹਿਲੂ ਤੇ ਸਾਂਝੇ ਕੀਤੇ ਹੈ। ਧੰਨਵਾਦ।
ਮੈਂ ਕਿਹਾ ਹੁਣ ਸਿਰਫ।
ਅੱਜ ਵੈਦ ਸਾਹਿਬ ਜੀ ਦੀ ਦੁਕਾਨ ਦੇ ਉੱਪਰ ਬਕਾਇਦਾ ਵੈਦਖਾਨੇ ਦੇ ਵਿੱਚ ਪਹੁੰਚੇ ਹੈਗੇ ਆ। ਮਲਕੀਤ ਸਿੰਘ ਚੋਪੜਾ ਆਯੁਰਵੈਦ ਦੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਉਹਨਾਂ ਦੇ ਨਾਲ ਇੱਕ ਹੋਰ ਦਵਾਈ ਲੈਣ ਆਏ ਹੋਏ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿ ਰਹੇ ਨੇ। ਕੀ ਨਾਮ ਸੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ। ਵਿੱਕੀ ਹੈ ਜੀ ਮੇਰਾ ਨਾਮ।
ਜੀ ਜੀ। ਤੇ ਜੀ ਕਿੰਨੇ ਕੁ ਸਮੇਂ ਤੋਂ ਡਾਕਟਰ ਸਾਹਿਬ ਦੇ ਕੋਲ ਆਉਂਦੇ ਹੋ?
ਮੈਂ ਹਾਂਜੀ। ਮੈਨੂੰ 2 ਕੁ ਮੰਥ ਹੋ ਗਏ ਜੀ।
ਜੀ, 2 ਕੁ ਮਹੀਨੇ ਤੋਂ ਲਗਾਤਾਰ ਆਉਂਦੇ ਹੋ।
ਹਾਂਜੀ, 2 ਕੁ ਮਹੀਨੇ ਤੋਂ ਕਰ ਰਹੇ।
ਕਿਹੜੀ ਦਵਾਈ ਡਾਕਟਰ ਸਾਹਿਬ ਦੇ ਕੋਲ ਲਈ ਹੈਗੀ ਆ ਜੀ?
ਮਤਲਬ ਫਿਟਨੈਸ, ਸਿਹਤ ਲਈ।
ਅੱਛਾ, ਸਰੀਰ ਨੂੰ ਤੰਦਰੁਸਤ ਰੱਖਣ ਦੇ ਵਾਸਤੇ, ਭਾਵ ਕਿ ਦੇਸੀ ਦਵਾਈਆਂ ਦੇ ਵਿੱਚ ਵਿਸ਼ਵਾਸ ਰੱਖਦੇ ਹੋ?
ਹਾਂ, ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਦੇਸੀ ਦਵਾਈਆਂ ਬਹੁਤ ਵਧੀਆ ਇਫੈਕਟ ਨਹੀਂ ਕਰਦੀਆਂ ਕਿਸੇ ਵੀ।
ਜੀ
ਹਾਂਜੀ, ਅਤੇ ਇਹਨਾਂ ਕੋਲ 2 ਮੰਥ ਹੋ ਗਏ, ਮਤਲਬ ਕਾਫੀ ਫਰਕ ਪੈ ਚੁੱਕਾ ਮੈਨੂੰ ਕਾਫੀ ਪਹਿਲਾਂ ਨਾਲੋਂ।
ਜੀ
ਸਿਹਤ ਮੇਰਾ 10 ਕਿੱਲੋ ਭਾਰ ਮਤਲਬ ਵੱਧ ਚੁੱਕਾ ਹੈ ਜੀ।
ਜੀ, ਜਾਣੀ ਕਿ ਵਜ਼ਨ ਨੂੰ ਵਧਾਉਣ ਦੀ, ਸਿਹਤ ਨੂੰ ਵਧਾਉਣ ਦੀ ਦਵਾਈ ਖਾਧੀ ਸੀ।
ਹਾਂਜੀ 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 ਹਾਂਜੀ, ਸਿਹਤ ਨੂੰ ਵਧਾਉਣ ਦੀ, ਵਜ਼ਨ ਨੂੰ ਵਧਾਉਣ ਦੀ।
ਕੀ ਕਹਿਣਾ ਚਾਹੁੰਦੇ ਜਿਹੜੇ ਸਰੋਤੇ ਜੁੜੇ ਹੋਏ ਆ ਕਿ ਦੇਸੀ ਦਵਾਈ ਖਾਣ ਦੇ ਨਾਲ ਕਿੰਨਾ ਕੁ ਫਾਇਦਾ ਹੋਇਆ?
ਮੈਂ ਦੇਸੀ ਦਵਾਈਆਂ ਨਾਲ ਬਹੁਤ ਫਾਇਦਾ ਹੈ ਜੀ।
ਜੀ
ਮੈਂ ਸਾਰੇ ਸਰੋਤਿਆਂ ਨੂੰ ਕਹਿੰਦਾ ਕਿ ਇੱਕ ਵਾਰੀ ਆ ਕੇ ਜ਼ਰੂਰ ਇੱਥੇ NAWANSHAHR, ਤੁਸੀਂ ਐਡਰੈਸ ਦੱਸ ਦਿਓ, ਮੈਂਸ਼ਨ ਕਰ ਦਿਓ ਨੀਚੇ, ਅਤੇ ਇਹਨਾਂ ਕੋਲ ਆ ਕੇ ਆਪਣੀ।
ਜੀ ਜੀ ਜੀ। ਕਿਉਂਕਿ ਗੁਜਰਪੁਰ ਕਲੋਨੀ ਦੀ ਗੱਲ ਕੀਤੀ ਜਾਵੇ, ਰੇਲਵੇ ਸਟੇਸ਼ਨ ਦੇ ਜਿਹੜਾ ਫਾਟਕ ਹੈਗਾ ਵਾ, ਉਹ ਫਾਟਕ ਜਿਹੜਾ ਹੈਗਾ BANGA ਰੋਡ ਦੇ ਉੱਪਰ ਨਜ਼ਦੀਕ ਗੁਜਰਪੁਰ ਕਲੋਨੀ ਹੈ।
ਹਾਂਜੀ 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 ਹਾਂਜੀ।
ਕਲੋਨੀ ਦੇ ਵਿੱਚ ਵੈਦ ਖਾਨਾ, ਕਦੇ ਕੋਈ ਘਬਰਾਹਟ ਨਹੀਂ ਹੁੰਦੀ ਸੀ ਇਹ ਦੇਸੀ ਦਵਾਈ ਖਾਣ ਨਾਲ?
ਨਹੀਂ, ਘਬਰਾਹਟ ਨਹੀਂ ਹੁੰਦੀ, ਕਦੇ ਵੀ ਨਹੀਂ ਆਈ।
ਜੀ
ਮਤਲਬ ਇਹ ਬਹੁਤ ਵਧੀਆ ਜੀ, ਕੋਈ ਇਫੈਕਟ ਨਹੀਂ ਹੈਗਾ ਇਹਨਾਂ ਦਾ।
ਜੀ। ਦੇਸੀ ਦਵਾਈ ਖਾਣ ਦੇ ਨਾਲ ਪੇਟ ਦੀ ਭੁੱਖ ਵਗੈਰਾ ਕਿਸ ਤਰ੍ਹਾਂ ਜੀ?
ਹਾਂਜੀ, ਦੇਸੀ ਦਵਾ। ਹਾਂਜੀ। ਭੁੱਖ ਪਹਿਲਾਂ ਨਾਲੋਂ ਕਾਫੀ ਵੱਧ ਚੁੱਕੀ ਹੈ ਜੀ।
ਜੀ
ਹਾਂਜੀ, ਉਹਦੇ ਨਾਲ ਭੁੱਖ ਵਧੀ ਆ, ਮਤਲਬ ਫਿਟਨੈਸ ਹੁਣ ਪ੍ਰੋਪਰ ਹੈ, ਸਰੀਰ ਐਕਟਿਵ ਰਹਿੰਦਾ ਹੈ ਫੁੱਲ ਟਾਈਮ।
ਜੀ
ਹਾਂਜੀ।
ਜੀ। ਡਾਕਟਰ ਸਾਹਿਬ, ਪੇਸ਼ੈਂਟ ਦੇ ਨਾਲ ਵੀ ਮੁਲਾਕਾਤ ਕੀਤੀ ਹੈਗੀ ਹੈ ਤੇ 2 ਕੁ ਮਹੀਨਿਆਂ ਤੋਂ ਕਾਫੀ ਫਰਕ ਦੱਸਦੇ ਹੈਗੇ।
ਹਾਂਜੀ।
ਕਿੰਨੇ ਕੁ ਪੇਸ਼ੈਂਟ ਆਉਂਦੇ ਆਪ ਜੀ ਦੇ ਕੋਲ?
ਪੇਸ਼ੈਂਟ ਤਾਂ ਮੇਰੇ ਕੋਲ ਕਾਫੀ, ਮੇਰੇ ਔਨਲਾਈਨ ਵੀ ਬਹੁਤ ਮੇਰੇ ਕੋਲ ਹੈਗੇ ਆ ਬਾਹਰਲੇ, ਜਿੱਦਾਂ ਬਠਿੰਡਾ ਹੋ ਗਿਆ, ਰਾਜਪੁਰਾ ਹੋ ਗਿਆ, ਬਲਾਚੌਰ ਹੋ ਗਿਆ, ਫਰੀਦਕੋਟ ਹੋ ਗਿਆ, ਕਾਫੀ ਬਾਹਰਲੇ ਮੇਰੇ ਜਿਹੜੇ ਹੈਗੇ ਆ, ਕਾਫੀ ਮੇਰੇ ਲਿੰਕ 'ਚ ਹੈਗੇ ਨੇ।
ਜੀ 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 ਜੀ
ਔਰ ਉਹ ਮੈਨੂੰ ਫਿਰ ਫੋਨ ਕਰਕੇ ਪੁੱਛ ਲੈਂਦੇ ਨੇ ਵੀ ਵੈਦ ਸਾਹਿਬ, ਵੀ ਡਾਕਟਰ ਸਾਹਿਬ, ਆਹ ਜਿਹੜੀ ਮੈਨੂੰ ਪ੍ਰੋਬਲਮ ਹੈਗੀ ਹੈ, ਦਵਾਈ ਦੱਸੋ। ਫਿਰ ਮੈਂ ਉਹਨਾਂ ਨੂੰ ਇੱਥੇ ਆਉਣ ਦੀ ਬਜਾਏ ਫਿਰ ਮੈਂ ਉਹਨਾਂ ਨੂੰ ਫੋਨ 'ਤੇ ਹੀ ਲਿਖਾਉਂਦਾ ਹੁੰਦਾ ਵੀ ਤੁਸੀਂ ਆਹ ਦਵਾਈ ਪੰਸਾਰੀ ਦੀ ਦੁਕਾਨ ਤੋਂ ਜਾ ਕੇ ਆਹ ਜਿਹੜੀਆਂ ਜੜੀ ਬੂਟੀਆਂ ਹੈਗੀਆਂ ਲੈ ਕੇ ਅਤੇ ਤੁਸੀਂ ਘਰੇ ਦਵਾਈ ਬਣਾ ਲਓ।
ਜੀ ਯਾਨੀ ਕਿ ਤੁਸੀਂ ਜਿਹੜਾ ਨੁਸਖਾ ਹੈਗਾ ਆ, ਉਹ ਨੁਸਖਾ ਵੀ ਸ਼ੇਅਰ ਕਰ ਦਿੰਦੇ ਹੈਗੇ ਆ?
ਨੁਸਖਾ ਵੀ ਮੈਂ ਸ਼ੇਅਰ ਕਰਦਾ ਹੁੰਦਾ, ਕਿਉਂਕਿ ਡਾਕਟਰ ਦਾ ਕੰਮ ਹੈਗਾ ਵੀ ਆਪਣੇ ਕਈ ਡਾਕਟਰ ਆਪਣੇ ਜਿਹੜੇ ਨੁਸਖੇ ਦੱਸਦੇ, ਪਰ ਮੈਂ ਤਾਂ ਸ਼ੁਰੂ ਤੋਂ ਹੀ ਜਿਹੜਾ ਕੋਈ ਵੀ ਇੱਦਾਂ ਦਾ ਨੁਸਖਾ ਹੈ ਮੈਂ ਆਪਣੇ ਕੋਲ ਰੱਖਦਾ ਨਹੀਂ।
ਜੀ।
ਮੇਰੀ ਆਦਤ ਹੁੰਦੀ ਵੀ ਅਗਲਾ ਘਰੇ ਬਹਿ ਕੇ ਹੀ ਬਣਾਵੇ, ਕਾਹਨੂੰ ਧੱਕੇ ਖਾਵੇਗਾ ਅਗਲਾ, ਹੋਰ ਵੀ ਦਸਾਂ ਨੂੰ ਬੰਦਾ ਦੱਸੇਗਾ ਵੀ ਮੈਨੂੰ ਇਹਦਾ ਦਵਾਈ ਦਾ ਇੱਦਾਂ ਫਾਇਦਾ ਹੋਇਆ ਅਤੇ ਇਸ ਡਾਕਟਰ ਨੇ ਦੱਸਿਆ ਮੈਨੂੰ, ਅਤੇ ਮੈਨੂੰ ਖੁਸ਼ੀ ਹੁੰਦੀ ਵੀ ਮੈਨੂੰ ਇਸ ਤਰ੍ਹਾਂ ਵੀ ਮੇਰਾ ਕੋਈ ਮਰੀਜ਼ ਠੀਕ ਹੋ ਗਿਆ।
ਜੀ। ਜੀ।
ਅਤੇ ਮੈਂ ਤਾਂ ਇਹੀ ਅਰਦਾਸ ਕਰਦਾ ਵੀ ਵਾਹਿਗੁਰੂ ਵੀ ਪਰਮਾਤਮਾ ਹਰ ਇੱਕ ਜਿਹੜਾ ਕੋਈ ਵੀ ਬੰਦਾ ਬਿਮਾਰ ਹੈਗਾ ਉਹ ਠੀਕ ਹੋਵੇ, ਅਤੇ ਇਹੀ ਮੇਰੀ ਪਹਿਲ ਹੈ ਮੇਰੀ।
ਜੀ। ਜੀ ਜੀ।